ਗੁਰੂ ਰਸੀਵੀਐ ਐਹ ਨਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤਉ ਦੇ ਦਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚੇ ਪਾਤਸ਼ਾਹ ਸਿਰ ਸਾਂਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾਹੂ ਸਜਣ ਸਚਾ ਪਾਤਸ਼ਾਹ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਗੁੜਨ ਗੁੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋ ਮੈਂ ਵਿੱਚ ਸਭ ਪੜ ਥੱਕੇ ਦੋਜੈ ਭਾਇ ਖੁਆਰ ਪੜਨ ਗੁੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਬਿਚ ਸਭ ਪੜ ਥੱਕੇ ਦੂਜੇ ਭਾਇ ਖੁਆਰ ਸੋ ਪੜਿਆ ਸੋ ਪੰਡਤ ਬੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹੈ मुख द्वार गुण निधान हर पाय करे विचार धन व्यापारी नानक जिगोरममुख नाम अधार ਮਹੱਲਾ ਤੀਜ ਵੈਣ ਮਨ ਮਾਰੇ ਕੋਈ ਨ ਸਿਜਾਈ ਵੇਖੋ ਹਕੂ ਲਿਵਲਾਈ ਭੇਖ ਧਾਰੀ ਤੀਰਥੀ ਭਾਵ ਥਕੇ ਨਾ ਇਹੋ ਮਨ ਮਾਰੇ ਅਜਾਈ ਗੁਰਮੁਖ ਇਹੋ ਮਨ ਜੀਵਤ ਮਰੇ ਸਾਚ ਰਹਿ ਲਿਵ ਲਾਈ ਨਾਨਕ ਇਸ ਮਨ ਕੀ ਮਾਲ ਇਉ ਉਤਰੈ ਮੇ ਸ਼ਬਦ ਜਲਾਇ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿੜਾਵ ਹੋ ਇਕ ਕਿਨਕਾ ਹਰ ਹਰ ਸੀਗਾਰ ਬਨਾਵੋ ਹਰ ਜਨ ਹਰ ਕਾਪੜ ਪਹਿ ਰੋ ਖੇਮ ਕਾ ਐਸਾ ਸੀਗਾਰ ਮੇਰੇ ਪ੍ਰਭ ਭਾਵੇ ਹਰ ਲਾਗੈ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਵਿਖ ਕਾਟੇ ਇੱਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰ ਜਪ ਜਿਣ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਵਿਖ ਕਾਟ ਇਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਲੋਕ ਮਹੱਲਾ ਤੀਜਾ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮ ਵਿੱਚ ਸਭ ਪੜ ਥਕੇ ਦੁਜੈ ਭਾਇ ਖੁਆਰ